ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਬਣਦਾ। ਆਪਾਂ ਇਹ ਚਾਰ ਚਾਰ ਦੇ ਇੱਕ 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 ਕੁੰਡਾ ਐਕਸਟਰਾ ਪਾਇਆ, ਚਾਰ ਕੁੰਡੇ, ਚਾਰ ਕੁੰਡੇ, ਚਾਰ ਕੁੰਡੇ, ਚਾਰ ਕੁੰਡੇ, ਚਾਰ ਕੁੰਡੇ, ਫਿਰ ਇੱਕ ਵੱਖਰਾ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਬਣ ਗਿਆ। ਇਹ ਦੋ ਸਲਾਈਆਂ ਦਾ ਡਿਜ਼ਾਈਨ ਆ। ਪਹਿਲਾਂ ਆਪਾਂ ਇੱਕ ਸਿੱਧਾ ਪੁੱਠਾ, ਇੱਕ ਸਲਾਈ ਸਿੱਧੀ, ਇੱਕ ਪੁੱਠੀ ਚੜਾਈ ਆ, ਫਿਰ ਆਪਾਂ ਇਹ ਡਿਜ਼ਾਈਨ ਬਣਾਇਆ, ਫਿਰ ਇੱਕ ਸਲਾਈ ਸਿੱਧੀ ਤੇ ਇੱਕ ਆਪਾਂ ਪੁੱਠੀ ਚੜਾਈ ਆ। ਹੁਣ ਆਪਾਂ ਇਹ ਡਿਜ਼ਾਈਨ ਬਣਾਉਣ ਲੱਗੇ ਹਾਂ। ਇਹ ਡਿਜ਼ਾਈਨ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇੱਕ ਕੁੰਡਾ, ਫਿਰ ਆਪਾਂ ਇਸ ਤਰ੍ਹਾਂ ਵਲ ਪਾਇਆ, ਫਿਰ ਇੱਕ ਕੁੰਡਾ, ਫਿਰ ਆਪਾਂ ਇੱਕ ਵਲ ਪਾਇਆ, ਇੱਕ ਕੁੰਡਾ, ਫਿਰ ਆਪਾਂ ਇੱਕ ਵਲ ਪਾਇਆ, ਇੱਕ ਕੁੰਡਾ, ਫਿਰ ਇੱਕ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਵਲ ਪਾਇਆ, ਇੱਕ ਕੁੰਡਾ ਬੁਣਿਆ, ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਵਲ ਪਾਇਆ, ਫਿਰ ਆਪਾਂ ਇੱਕ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਬੁਣਿਆ, ਫਿਰ ਅੱਗੇ ਨੂੰ ਬੁਣਿਆ। ਵੇਖੋ, ਇਹ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਆ, ਕਰੋਸ਼ੀਏ ਵਾਂਗੂ ਬਣਦਾ ਏ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਫਿਰ ਇੱਕ ਕੁੰਡਾ ਉਣ ਲਿਆ, ਫਿਰ ਅੱਗੇ ਧਾਗਾ ਲਿਆ ਕੇ ਇੱਕ ਕੁੰਡਾ, ਆਪਾਂ ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਫਿਰ ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਸਿੱਧਾ ਬਣਾਇਆ, ਇੱਕ ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਸਿੱਧਾ, ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਸਿੱਧਾ, ਫਿਰ ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਸਿੱਧਾ, ਫਿਰ ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਸਿੱਧਾ, ਫਿਰ ਅੱਗੇ ਨੂੰ ਧਾਗਾ ਲਿਆਂਦਾ, ਇੱਕ ਕੁੰਡਾ ਸਿੱਧਾ ਤੇ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬੁਣ ਲੈਣਾ। ਇਹ ਆਪਣੀ ਇੱਕ ਸਿਲਾਈ ਕੰਪਲੀਟ ਹੋ ਗਈ। ਇਹ ਡਿਜ਼ਾਈਨ ਹੁਣ ਧਿਆਨ ਨਾਲ ਵੇਖਣ ਵਾਲਾ। ਇਹ ਡਿਜ਼ਾਈਨ ਆਪਾਂ ਇਸ ਤਰ੍ਹਾਂ ਬਣਾਉਣਾ ਵਾ। ਪਹਿਲਾਂ ਇੱਕ ਕੁੰਡਾ ਆਪਾਂ ਉਤਾਰ ਲਿਆ, ਫਿਰ ਇੱਕ ਕੁੰਡਾ ਖੋਲ੍ਹ ਲਿਆ, ਫਿਰ ਆਪਾਂ ਇੱਕ ਕੁੰਡਾ ਖੋਲ੍ਹ ਲਿਆ, ਫਿਰ ਇੱਕ ਕੁੰਡਾ ਖੋਲ੍ਹ ਲਿਆ, ਫਿਰ ਇਸ ਤਰ੍ਹਾਂ ਆਪਾਂ ਚਾਰ ਕੁੰਡੇ ਖੋਲ੍ਹ ਲਏ। ਫਿਰ ਆਪਾਂ ਇਹਨਾਂ ਨੂੰ ਇਸ ਸਿਲਾਈ ਤੇ ਲੈ ਲਿਆ, ਫਿਰ ਆਪਾਂ ਧਾਗਾ ਪਿੱਛੇ ਨੂੰ ਲੈ ਗਏ, ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇਹਦੇ 'ਚ ਚਾਰਾਂ ਦੀ ਬੈਕ ਸਾਈਡ ਇਸ ਤਰ੍ਹਾਂ ਆਪਾਂ ਇਹ ਕੱਢਿਆ। ਫਿਰ ਆਪਾਂ ਇਸ ਤਰ੍ਹਾਂ ਧਾਗਾ ਆਪਾਂ ਉਧਰ ਹੀ ਰਹਿਣ ਦੇਣਾ ਪਿਛਲੇ ਪਾਸੇ। ਇਸ ਤਰ੍ਹਾਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਣਾਇਆ। ਆਪਣੇ ਦੋ ਕੁੰਡੇ ਬਣ ਗਏ। ਫਿਰ ਆਪਾਂ ਧਾਗਾ ਉਧਰ ਹੀ ਰਹਿਣ ਦੇਣਾ ਵਾ। ਫਿਰ ਆਪਾਂ ਇੱਕ ਕੁੰਡਾ ਫਿਰ ਇੱਥੋਂ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਬਣਾ ਲਿਆ। ਫਿਰ ਆਪਾਂ ਅੱਗੋਂ ਦੀ ਇੱਕ ਕੁੰਡਾ ਇੱਥੋਂ ਦੀ ਬਣਾ ਲਿਆ।
ਆਪਣੇ ਵੇਖੋ, ਇਹ ਚਾਰ ਕੁੰਡੇ ਆਪਣੇ, ਇਹ ਚਾਰ ਕੁੰਡੇ ਬਣ ਗਏ, 1, 2, 3, 4। ਫਿਰ ਆਪਾਂ ਇਸ ਤਰ੍ਹਾਂ ਧਾਗਾ ਇਸ ਤਰ੍ਹਾਂ ਲੈਣ ਦਾ, ਫਿਰ 2, 3, 4 ਕੁੰਡੇ ਖੋਲ੍ਹ ਲਏ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਇੱਧਰ ਧਾਗਾ ਆਪਾਂ ਇੱਧਰੋਂ ਲੈ ਗਏ। ਫਿਰ ਆਪਾਂ ਆਹ ਧਾਗਾ ਜਿਹੜਾ ਵਾ ਇਸ ਤਰ੍ਹਾਂ ਇਸ ਸਿਲਾਈ ਆਪਾਂ ਚਾਰ ਕੁੰਡਿਆਂ ਦੇ ਪਿੱਛੋਂ ਦੀ ਕੱਢਣੀ ਆ। ਫਿਰ ਆਪਾਂ ਇਹਨਾਂ ਚੌਹਾਂ ਦੇ ਵਿੱਚੋਂ ਇਸ ਤਰ੍ਹਾਂ ਫਿਰ ਇੱਕ ਕੁੰਡਾ ਬਣਾਉਣਾ। ਆਹ ਵੇਖੋ, ਇੱਕ ਕੁੰਡਾ ਬਣਾ ਲਿਆ। ਫਿਰ ਆਪਾਂ ਇਸ ਤਰ੍ਹਾਂ ਇਹਦੇ ਬੈਕ ਸਾਈਡ ਤੋਂ ਫਿਰ ਇਸ ਤਰ੍ਹਾਂ ਆਪਾਂ ਇੱਕ ਸਿਲਾਈ ਇੱਕ ਕੁੰਡਾ ਕੱਢ ਲਿਆ। ਫਿਰ ਆਪਾਂ ਇਹਦੇ ਅੱਗੋਂ ਦੀ ਇੱਕ ਕੁੰਡਾ ਇਸ ਤਰ੍ਹਾਂ ਕੱਢਣਾ। ਇਹ ਆਪਾਂ ਚਾਰ ਕੁੰਡੇ ਫਿਰ ਬਣਾ ਲਏ, 1, 2, 3, 4। ਫਿਰ ਆਪਾਂ ਇਸ ਤਰ੍ਹਾਂ ਧਾਗਾ ਇੱਧਰ ਲੈਣ ਦਾ, ਫਿਰ 1, 2, 3, 4, ਚਾਰ ਕੁੰਡੇ ਆਪਾਂ ਫਿਰ ਆਪਾਂ ਇਸ ਸਿਲਾਈ 'ਤੇ ਲੈਣ ਦੇ। ਫਿਰ ਆਪਾਂ ਧਾਗਾ ਪਿੱਛੇ ਨੂੰ ਕਰ ਲਿਆ। ਫਿਰ ਆਪਾਂ ਇਹਦੇ ਇਸ ਤਰ੍ਹਾਂ, ਇਸ ਤਰ੍ਹਾਂ, ਫਿਰ ਆਪਾਂ ਇਸ ਤਰ੍ਹਾਂ ਦੋ ਕੁੰਡੇ ਬਣਾ ਲਏ। ਫਿਰ ਆਪਾਂ ਇਹਦੇ ਬੈਕ ਦੇ ਪਿੱਛੋਂ ਦੀ ਇਸ ਤਰ੍ਹਾਂ ਤਿੰਨ ਕੁੰਡੇ ਆਪਣੇ ਬਣ ਗਏ। ਫਿਰ ਇੱਕ ਆਪਾਂ ਫਿਰ ਅੱਗੋਂ ਦੀ ਇੱਕ ਕੁੰਡਾ ਕੱਢਿਆ। ਫਿਰ ਆਪਣੇ ਇਹ ਆਪਣੇ ਫਿਰ ਆਪਾਂ ਅੱਗੇ ਨੂੰ ਧਾਗਾ ਲੈਣ ਦਾ, ਫਿਰ 1, 2, 3, 4। ਫਿਰ ਆਪਣੇ ਚਾਰ ਕੁੰਡੇ ਆਪਾਂ ਇਸ ਸਿਲਾਈ 'ਤੇ ਲੈਣ ਦੇ, ਧਾਗਾ ਆਪਾਂ ਪਿੱਛੇ ਨੂੰ ਲੈ ਗਏ। ਫਿਰ ਆਪਾਂ ਇਹਦੇ ਬੈਕ ਦੇ ਆ ਵੇਖੋ ਇਸ ਤਰ੍ਹਾਂ ਚੌਥੇ ਦੇ ਇਸ ਤਰ੍ਹਾਂ ਆਪਾਂ ਕੱਢ ਲਿਆ। ਫਿਰ ਇਹਦੇ ਆਪਾਂ ਅੱਗੋਂ ਦੀ ਇੱਕ ਕੁੰਡਾ ਇੱਧਰੋਂ ਬਣਾ ਲਿਆ। ਫਿਰ ਆਪਾਂ ਇਹਦੇ ਪਿੱਛੋਂ ਦੀ ਫਿਰ ਇੱਕ ਕੁੰਡਾ ਆਪਾਂ ਇੱਧਰੋਂ ਬਣਾ ਲਿਆ। ਇਸ ਤਰ੍ਹਾਂ ਚਾਰ ਕੁੰਡੇ ਆਪਣੇ ਫਿਰ ਬਣ ਗਏ। ਫਿਰ ਆਪਾਂ ਧਾਗਾ ਇੱਧਰੋਂ ਲੈਣ ਦਾ, ਫਿਰ 1, 2, 3, 4, ਆਪਣੇ ਚਾਰ ਕੁੰਡੇ ਬਣ ਗਏ। ਫਿਰ ਆਪਾਂ ਇਹਨੂੰ ਇਸ ਸਿਲਾਈ 'ਤੇ ਲੈਣ ਦਾ, ਫਿਰ ਆਪਾਂ ਧਾਗਾ ਬੈਕ ਨੂੰ ਲੈ ਗਏ। ਫਿਰ ਆਪਾਂ ਇੱਥੋਂ ਪਿੱਛੋਂ ਦੀ ਇੱਕ ਕੁੰਡਾ ਬਣਾਇਆ ਇਸ ਤਰ੍ਹਾਂ। ਫਿਰ ਆਪਾਂ ਅੱਗੋਂ ਦੀ ਇੱਕ ਕੁੰਡਾ ਬਣਾਇਆ। ਫਿਰ ਆਪਾਂ ਇੱਕ ਪਿੱਛੋਂ ਦੀ ਕੁੰਡਾ ਬਣਾਇਆ।
ਇਹ ਆਪਣਾ ਕੁੰਡੇ, ਚਾਰ ਕੁੰਡੇ ਬਣ ਗਏ। ਹੁਣ ਆਪਾਂ ਧਾਗਾ ਬੈਕ ਨੂੰ ਲੈਣ ਦਾ, ਇੱਕ ਕੁੰਡਾ ਆਪਾਂ ਪੁੱਠਾ ਬਣਾ ਲਿਆ। ਹੁਣ ਆਪਾਂ ਫਿਰ ਉਹਦੇ ਉੱਤੇ ਇਸ ਤਰ੍ਹਾਂ ਇੱਕ ਸਿਲਾਈ ਸਿੱਧੀ ਚੜਾਵਾਂਗੇ। ਸਾਰੇ ਕੁੰਡੇ ਆਪਾਂ ਸਿੱਧੇ ਕਰਕੇ ਇਸ ਤਰ੍ਹਾਂ। ਡਿਜ਼ਾਈਨ ਬਣਾਉਣ ਵਿੱਚ ਬਹੁਤ ਸੋਹਣਾ ਤੇ ਬਹੁਤ ਸੌਖਾ। ਡਿਜ਼ਾਈਨ ਬਣ ਕੇ ਇਸ ਤਰ੍ਹਾਂ ਦਾ ਤਿਆਰ ਹੁੰਦਾ ਹੈ।